ਕਹਾਣੀ ਖ਼ੂਬਸੂਰਤ ਸ਼ਾਇਰਾ, ਲੇਖਕ ਰੰਜੀਵਨ ਸਿੰਘ। ਮਾਰਚ ਦੇ ਦੂਜੇ ਹਫ਼ਤੇ ਦੇ ਪਹਿਲੇ ਦਿਨ ਦਾ ਮੌਸਮ ਬੜਾ ਹੀ ਖੁਸ਼ਗਵਾਰ ਸੀ। ਨਾ ਬਹੁਤੀ ਸਰਦੀ, ਨਾ ਬਹੁਤੀ ਗਰਮੀ। ਪੱਖਾ ਲਾ ਲਿਆ ਤਾਂ ਲਾ ਲਿਆ, ਨਾ ਲਾਇਆ ਤਾਂ ਨਾ ਲਾਇਆ, ਦੋਵੇਂ ਹੀ ਪੁੱਗਦੇ ਸਨ। ਕਰਨਲ ਜੁਝਾਰ ਸਿੰਘ ਲੰਮੀ ਸੈਰ ਮਗਰੋਂ ਘਰ ਪਰਤਿਆ ਤਾਂ ਕੋਠੀ ਦੇ ਬਰਾਂਡੇ ਵਿੱਚ ਆਈਆਂ ਪਈਆਂ ਅਖਬਾਰਾਂ ਸਮੇਟ ਕੇ ਅੰਦਰ ਆਪਣੇ ਡਰਾਇੰਗ ਰੂਮ ਵਿੱਚ ਆ ਗਿਆ। ਉਸ ਅਖਬਾਰ ਫੋਲੇ। ਪੰਜਾਬੀ ਸਾਹਿਤ ਨੂੰ ਪ੍ਰਤੀਬੱਧ ਇਸ ਅਖਬਾਰ ਨੇ ਤਾਂ ਅੱਜ ਕਮਾਲ ਹੀ ਕੀਤੀ ਪਈ ਸੀ। ਕੁਦਰਤੀ ਐਤਵਾਰ ਸੀ ਤੇ ਇਸ ਦਿਨ ਅਖਬਾਰ ਵਿੱਚ ਇੱਕ ਵੱਖਰਾ ਪੰਨਾ ਸਾਹਿਤ ਦੀਆਂ ਹੀ ਵੰਨਗੀਆਂ ਨਾਲ ਭਰਿਆ ਹੁੰਦਾ ਹੈ। ਕਹਾਣੀ, ਮਿੰਨੀ ਕਹਾਣੀ, ਕਵਿਤਾ, ਗਜ਼ਲ, ਵਿਅੰਗ ਆਦਿ। ਪਰ ਅੱਜ ਸੰਪਾਦਕ ਦੀ ਨਜ਼ਰ ਦਾ ਕਮਾਲ ਦੇਖੋ। ਸਾਹਿਤਕ ਪੰਨੇ ਦੀਆਂ ਸਾਰੀਆਂ ਹੀ ਰਚਨਾਵਾਂ ਮਹਿਲਾ ਸਾਹਿਤਕਾਰਾਂ ਦੀਆਂ ਰਚੀਆਂ ਸਨ, ਜੋ ਉਹਨਾਂ ਦੀਆਂ ਤਸਵੀਰਾਂ ਅਤੇ ਸੰਪਰਕ ਸਮੇਤ ਛਾਪੀਆਂ ਗਈਆਂ ਸਨ। ਸਾਰੇ ਹੀ ਪੰਨੇ ਦੀ ਲੇਆਊਟ ਬਹੁਤ ਖੂਬਸੂਰਤ ਸੀ, ਰੰਗਦਾਰ ਅਤੇ ਢੁਕਵੀਆਂ ਤਸਵੀਰਾਂ ਸਹਿਤ। ਕਰਨਲ ਸੈਂਟਰ ਟੇਬਲ ਉੱਪਰ ਪਈ ਆਪਣੀ ਸੁਨਹਿਰੀ ਐਨਕ ਲਗਾਉਂਦਿਆਂ ਅਖਬਾਰ ਦੀਆਂ ਸੁਰਖੀਆਂ ਉੱਤੇ ਐਵੇਂ ਸਰਸਰੀ ਨਜ਼ਰ ਮਾਰ ਕੇ ਆਖਰ ਸਾਹਿਤਕ ਪੰਨੇ ਉੱਪਰ ਪੁੱਜ ਗਿਆ, ਜਿੱਥੇ ਉਸ ਨੂੰ ਰੂਹ ਦੀ ਖੁਰਾਕ ਮਿਲਦੀ ਜਾਪਦੀ। ਉਹ ਸਾਹਿਤ ਰਸੀਆ ਹੋਣ ਦੇ ਨਾਲ-ਨਾਲ ਮਾੜੀ ਮੋਟੀ ਆਲੋਚਨਾ ਵਿੱਚ ਵੀ ਪੈਰ ਧਰਦਾ ਸੀ। ਕਰਨਲ ਇਹ ਦੇਖ ਕੇ ਖੁਸ਼ ਹੋਇਆ ਕਿ ਅੱਜ ਸਾਰੇ ਦਾ ਸਾਰਾ ਸਾਹਿਤਕ ਪੰਨਾ ਮਹਿਲਾਵਾਂ ਨੂੰ ਹੀ ਸਮਰਪਿਤ ਸੀ, ਮਹਿਲਾ ਦਿਵਸ ਸਦਕਾ। ਆਪਣੀ ਪਤਨੀ ਬਿੰਦਰ ਕੌਰ ਨੂੰ ਚਾਹ ਦਾ ਹੁਕਮ ਚਾੜ੍ਹਦਿਆਂ ਕਰਨਲ ਨੇ ਕਿਹਾ, ਸ਼ਿੰਦੀ, ਆਪਣੀ ਚਾਹ ਵੀ ਚੁੱਕ ਲਿਆਈਂ, ਇਕੱਠੇ ਹੀ ਪੀਂਦੇ ਹਾਂ ਅੱਜ। ਆਹ ਵੂਮੈਨਸ ਡੇ ਆ ਨਾਲੇ ਅੱਜ ਮੈਡਮ ਤੁਹਾਡਾ। ਚਾਹ ਬਣਨ ਅਤੇ ਆਉਣ ਵਿੱਚ ਹਾਲੇ ਕੁਝ ਸਮਾਂ ਲੱਗਣਾ ਸੀ। ਕਰਨਲ ਆਪਣੀ ਐਨਕ ਆਪਣੇ ਨੱਕ ਉੱਤੇ ਸਹੀ ਜਗ੍ਹਾ ਟਿਕਾਉਂਦਿਆਂ ਸਾਹਿਤਕ ਪੰਨੇ ਉੱਪਰ ਕਵਿਤਾਵਾਂ ਦੇ ਨਾਲ ਛਪੀਆਂ ਕਵਿਤਰੀਆਂ ਦੀਆਂ ਤਸਵੀਰਾਂ ਉੱਪਰ ਨਿਗਾਹ ਮਾਰਨ ਲੱਗਾ। ਜਿਵੇਂ ਉਸ ਦੀ ਕਵਿਤਾ ਵਿੱਚ ਘੱਟ ਅਤੇ ਕਵਿਤਰੀਆਂ ਦੀਆਂ ਤਸਵੀਰਾਂ ਵਿੱਚ ਜ਼ਿਆਦਾ ਰੁਚੀ ਹੋਵੇ। ਆਪਣੀ ਜਾਚੇ ਸਭ ਤੋਂ ਹਸੀਨ ਸ਼ਾਇਰਾ ਦੀ ਚੋਣ ਉਸਨੇ ਕਰ ਲਈ ਸੀ। ਚਿਹਰਾ ਕੁਝ ਸੱਜਰਾ ਸੀ। ਸਟੈਂਪ ਸਾਈਜ਼ ਫੋਟੋ ਸੀ ਸ਼ਾਇਰਾ ਅਵਿਨਾਸ਼ ਕੌਰ ਅਮੀਨ ਦੀ। ਉਮਰ ਹੋਵੇਗੀ ਕੋਈ ਤੀਹ ਪੈਂਤੀ ਵਰ੍ਹੇ। ਗੋਰਾ ਰੰਗ, ਗੋਲ ਚਿਹਰਾ, ਪਿੱਛੇ ਭਾਰਾ ਜੂੜਾ ਵੀ ਹਲਕਾ ਜਿਹਾ ਤਸਵੀਰ ਵਿੱਚ ਨਜ਼ਰੀ ਪੈਂਦਾ ਸੀ। ਪੋਜ ਹੀ ਅਜਿਹਾ ਸੀ, ਸਿਰ ਤੇ ਨਾਰੰਗੀ ਦੁਪੱਟਾ। ਹਾਲਾਂਕਿ ਤਸਵੀਰ ਵਿੱਚ ਚਿਹਰਾ ਹੀ ਸੀ, ਪਰ ਕਰਨਲ ਨੇ ਆਮੀਨ ਦਾ ਗੁੰਦਵਾਂ ਸਰੀਰ ਜਿਵੇਂ ਮਨੋਮਨੀ ਚਿਤਵ ਲਿਆ ਸੀ। ਆਖਰ ਉਸਨੇ ਵੀ ਦੁਨੀਆ ਦੇਖੀ ਸੀ। ਫਿਰ ਉਸਨੇ ਸਰਸਰੀ ਜਿਹੀ ਨਿਗਾਹ ਆਮੀਨ ਦੀ ਕਵਿਤਾ ਉੱਪਰ ਮਾਰੀ, ਐਵੇਂ ਤਤਸਾਰ ਜਿਹਾ ਜਾਣਨ ਲਈ। ਫਿਰ ਉਸਨੇ ਕਵਿਤਾ ਹੇਠਾਂ ਦਿੱਤੇ ਸੰਪਰਕ ਨੰਬਰ ਨੂੰ ਆਪਣੇ ਮੋਬਾਈਲ ਵਿੱਚ ਡਾਇਲ ਕੀਤਾ, ਪਰ ਮਿਲਾਇਆ ਨਹੀਂ ਤੇ ਹੌਲੀ ਜਿਹੇ ਕੋਠੀ ਦੇ ਲਾਨ ਵਿੱਚ ਚਲਾ ਗਿਆ। ਫਿਰ ਉਸਨੇ ਫੋਨ ਮਿਲਾਇਆ। ਹੈਲੋ। ਅੱਗੋਂ ਇੱਕ ਬਹੁਤ ਹੀ ਮਿੱਠੀ ਰਸ ਭਰੀ ਤੇ ਸੁਰੀਲੀ ਆਵਾਜ਼ ਟੁਣਕੀ, ਸਤਿ ਸ੍ਰੀ ਅਕਾਲ ਜੀ, ਮੈਂ ਕਰਨਲ ਜੁਝਾਰ ਸਿੰਘ ਹਾਂ ਜੀ।
ਅਮੀਨ ਜੀ, ਆਪ ਜੀ ਦੀ ਇੱਕ ਬੜੀ ਹੀ ਖੂਬਸੂਰਤ, ਦਿਲ ਵਿੱਚ ਡੂੰਘੀ ਲੈ ਜਾਣ ਵਾਲੀ ਨਜ਼ਮ ਪੜ੍ਹ ਕੇ ਹਟਿਆ ਜੀ। ਕਿਆ ਸ਼ਬਦ ਨੇ, ਕਿਆ ਸੋਚ ਹੈ ਜੀ। ਆਪ ਜੀ ਦੀ ਕਲਪਨਾ ਉਡਾਰੀਆਂ ਮਾਰਦੀ ਹੈ ਅਸਮਾਨੀ। ਆਮੀਨ ਜੀ, ਵਾਹ ਵਾਹ ਜੀ। ਦਰਅਸਲ ਅੱਗੋਂ ਆਵਾਜ਼ ਆਈ, ਤੁਹਾਡੀ ਇਹ ਨਜ਼ਮ ਤਾਂ ਕਲਾਸਿਕ ਹੈ ਅਮੀਨ ਜੀ। ਤੁਹਾਡੀ ਇਸੇ ਇੱਕ ਨਜ਼ਮ ਨੂੰ ਇਨਾਮ ਮਿਲਣਾ ਚਾਹੀਦਾ ਅਕਾਦਮੀ ਦਾ। ਤੁਸੀਂ ਲੋਕਲ ਹੀ ਹੋ, ਇਹ ਜਾਣ ਕੇ ਖੁਸ਼ੀ ਹੋਈ ਹੈ। ਮੈਂ ਵੀ ਪੰਦਰਾਂ ਸੈਕਟਰ ਵਿੱਚ ਹੀ ਰਿਹਾਇਸ਼ ਕੀਤੀ ਹੋਈ ਹੈ, ਕਦੇ ਦਰਸ਼ਨ ਕਰਾਂਗਾ ਜੀ ਆਪ ਦੇ। ਕਰਨਲ ਆਪਣੇ ਵਲਵਲੇ ਇੱਕੋ ਸਾਹੇ ਸਾਂਝੇ ਕਰਨ ਲਈ ਉਤਾਵਲਾ ਸੀ। ਅੰਕਲ ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਆਓ। ਪਰ ਪਰ ਅੱਗੋਂ ਮਿੱਠੀ ਆਵਾਜ਼ ਕੁਝ ਸ਼ਸ਼ੋ ਪੰਜ ਵਿੱਚ ਜਾਪੀ। ਅੰਕਲ ਸੁਣ ਕਰਨਲ ਕੁਝ ਸਮੇਂ ਲਈ ਸਕਤੇ ਵਿੱਚ ਆ ਗਿਆ, ਪਰ ਅਮੀਨ ਦੀ ਛੋਟੀ ਉਮਰ ਜਾਣ ਅਤੇ ਉਸ ਵੱਲੋਂ ਦਰਸ਼ਨ ਦੇਣ ਦੇ ਵਾਅਦੇ ਤੋਂ ਉਸ ਦੇ ਦਿਲ ਵਿੱਚ ਮਿੱਠੀ ਜਿਹੀ ਗੁਦਗੁਦੀ ਵੀ ਹੋਈ। ਪਰ ਅੰਕਲ, ਇਹ ਪੋਇਮ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਮੈਂ ਨਹੀਂ, ਮੇਰੀ ਦਾਦੀ ਮਾਂ ਨੇ ਲਿਖੀ ਹੈ। ਮੈਂ ਦਿੰਨੀ ਹਾਂ ਫੋਨ ਉਹਨਾਂ ਨੂੰ। ਬੜੇ ਬੀਜੀ, ਤੁਹਾਡਾ ਫੋਨ ਹੈ, ਤੁਹਾਡੇ ਫੈਨ ਨੇ ਕੋਈ ਕਰਨਲ ਅੰਕਲ। ਸੁਰੀਲੀ ਆਵਾਜ਼ ਆਪਣੀ ਬੜੀ ਬੀਜੀ ਅਮੀਨ ਨੂੰ ਸੰਬੋਧਿਤ ਸੀ। ਬੀਜੀ ਨੂੰ ਫੋਨ ਤੇ ਆਉਂਦਿਆਂ ਇੱਕ ਅੱਧ ਮਿੰਟ ਲੱਗ ਗਿਆ। ਇਸ ਸਮੇਂ ਦੌਰਾਨ ਕਰਨਲ ਦੀ ਹਾਲਤ ਪਤਲੀ ਹੋਈ ਪਈ ਸੀ, ਪਰ ਹੁਣ ਕੀ ਕੀਤਾ ਜਾਵੇ, ਗੱਲ ਤਾਂ ਕਰਨੀ ਹੀ ਪੈਣੀ ਸੀ। ਜੀ ਮੈਂ ਅਮੀਨ ਬੋਲਦੀ ਹਾਂ ਜੀ, ਸਤਿ ਸ੍ਰੀ ਅਕਾਲ ਕਰਨਲ ਸਾਹਿਬ। ਅੱਗੋਂ ਅਮੀਨ ਦੀ ਲਰਜ਼ਦੀ ਆਵਾਜ਼ ਆਈ। ਜੀ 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 ਅਮੀਨ ਜੀ, ਸਤਿ ਸ੍ਰੀ ਅਕਾਲ। ਦਰਅਸਲ ਮੈਂ ਤੁਹਾਡੀ ਨਜ਼ਮ ਪੜ੍ਹੀ ਸੀ, ਰਾਣੀ ਹਾਰ ਵਾਲੀ, ਚੰਗੀ ਲੱਗੀ ਜੀ। ਉਸ ਦੀ ਆਵਾਜ਼ ਹੁਣ ਜਿਵੇਂ ਬੈਠਦੀ ਜਾ ਰਹੀ ਸੀ। ਅੱਛਾ ਅੱਛਾ ਅੱਛਾ, ਉਹ ਰਾਣੀ ਹਾਰ ਵਾਲੀ, ਇਹ ਨਜ਼ਮ ਮੈਂ ਸੱਤਰਵਿਆਂ 'ਚ ਲਿਖੀ ਸੀ ਜਦੋਂ ਮੈਂ ਪ੍ਰਿੰਸੀਪਲ ਸਾਂ ਖਾਲਸਾ ਕਾਲਜ ਵਿੱਚ। ਅਖਬਾਰ ਦੇ ਸੰਪਾਦਕ ਦਾ ਫੋਨ ਆਇਆ ਕਿ ਤੁਸੀਂ ਬਜ਼ੁਰਗ ਸਾਹਿਤਕਾਰ ਹੋ, ਕੋਈ ਰਚਨਾ ਭੇਜੋ ਮਹਿਲਾ ਦਿਵਸ ਲਈ। ਤੋ ਮੈਂ ਭੇਜ ਦਿੱਤੀ ਇਹ ਕਵਿਤਾ। ਤੁਸੀਂ ਦੱਸਿਆ ਕਿ ਛਪ ਗਈ ਹੈ। ਅਮੀਨ ਬੀਜੀ ਹੁਣ ਰਾਹ ਵਿੱਚ ਆ ਗਏ ਸਨ। ਜੀ ਪਰ ਤਸਵੀਰ ਤਾਂ ਆਪ ਦੀ ਤਸਵੀਰ, ਹੋ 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 ਹੋ। ਬੀਜੀ ਨੇ ਲੰਬਾ ਠਹਾਕਾ ਲਾਇਆ। ਇਹ ਤਾਂ ਕਰਨਲ ਸਾਹਿਬ ਬੱਚਿਆਂ ਨੇ ਭੇਜ ਦਿੱਤੀ ਮੇਰੀ ਕਾਲਜ ਵੇਲੇ ਦੀ, ਜਦੋਂ ਮੈਂ ਬੀਏ ਕਰਦੀ ਸਾਂ। ਇਹਨਾਂ ਨੂੰ ਮੈਂ ਕਿਹਾ ਵੀ ਬਈ ਕੋਈ ਲੇਟੈਸਟ ਭੇਜ ਦਿਓ। ਕਹਿੰਦੇ ਨਹੀਂ ਨਹੀਂ, ਸਾਡੇ ਬੀਜੀ ਕੋਈ ਬੁੱਢੇ ਥੋੜ੍ਹੇ ਨੇ, ਬੱਚੇ ਵੀ ਬਸ ਕਈ ਦਫਾ ਹੱਦ ਹੀ ਕਰ ਦਿੰਦੇ ਨੇ ਕਰਨਲ ਸਾਹਿਬ। ਅਮੀਨ ਬੀਜੀ ਦੇ ਬੋਲਾਂ ਵਿੱਚ ਹੁਣ ਟੁਣਕ ਸੀ। ਜੀ ਜੀ ਜੀ, ਚੰਗੀ ਹੈ ਬੱਚਿਆਂ ਦੀ ਭਾਵਨਾ। ਚੰਗਾ ਜੀ, ਆਪਣੀ ਸਿਹਤ ਦਾ ਖਿਆਲ ਰੱਖਣਾ ਬੀਜੀ। ਕਰਨਲ ਦਾ ਬੋਲ ਬਾਣੀ ਮਸਾਂ ਹੀ ਸੰਘ ਚੋਂ ਨਿਕਲਿਆ। ਹਾਂ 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 ਬੇਟਾ, ਖਿਆਲ ਰੱਖਾਂਗੀ, ਸ਼ੁਕਰੀਆ। ਤੁਸੀਂ ਵੀ ਧਿਆਨ ਰੱਖਣਾ ਆਪਣਾ, ਮਾਸਕ ਪਾਉਂਦੇ ਰਹਿਣਾ ਤੇ ਹੱਥ ਧੋਂਦੇ ਰਹਿਣਾ। ਸ਼ਾਇਰਾ ਦੇ ਬੋਲਾਂ ਵਿੱਚ ਅਪਣੱਤ ਸੀ। ਜੀ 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 ਬੀਜੀ, ਕਦੇ ਆਵਾਂਗਾ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਕਰਨਲ ਨੇ ਜਾਣੋ ਮਸੀਂ ਫੋਨ ਬੰਦ ਕੀਤਾ। ਹੁਣ ਉਹ ਮੁੜ ਆਪਣੇ ਡਰਾਇੰਗ ਰੂਮ ਵਿੱਚ ਆ ਚੁੱਕਾ ਸੀ। ਭਾਵੇਂ ਮੌਸਮ ਵਿੱਚ ਠੰਡਕ ਸੀ, ਪਰ ਉਸਦੇ ਮੱਥੇ ਉੱਤੇ ਤਰੇਲੀ ਉੱਭਰ ਆਈ ਸੀ।
ਸ਼ਿੰਦਰ ਉਸ ਨੂੰ ਉਡੀਕ ਉਡੀਕ ਆਪਣੀ ਚਾਹ ਪੀ ਚੁੱਕੀ ਸੀ ਤੇ ਮੁੜ ਰਸੋਈ ਵਿੱਚ ਚਲੀ ਗਈ ਸੀ। ਕਰਨਲ ਦੀ ਚਾਹ ਠੰਡੀ ਯੱਖ ਹੋ ਗਈ ਸੀ। ਕਰਨਲ ਦਾ ਹੀਆ ਕਿਸੇ ਹੋਰ ਕਵਿਤਾ ਜਾਂ ਸ਼ਾਇਰਾ ਨੂੰ ਨਿਹਾਰਨ ਦਾ ਨਾ ਪਿਆ। ਸ਼ਿੰਦਰ ਨੂੰ ਆਵਾਜ਼ ਦੇਣ ਦੀ ਬਜਾਏ ਆਪ ਹੀ ਆਪਣਾ ਕੱਪ ਚੁੱਕ ਚਾਹ ਮੁੜ ਗਰਮ ਕਰਨ ਲਈ ਰਸੋਈ ਵਿੱਚ ਆ ਗਿਆ। ਧੰਨਵਾਦ।